ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਆਪਾਂ ਪੰਜ ਸਵਾਲ ਜਵਾਬ ਕਰਦੇ ਹਾਂ, 31 ਨੰਬਰ ਹੈ, ਸੋਹਣੇ ਘਰ ਵਿੱਚ ਰਹਿਣ ਸਮੇਂ, ਮੰਨ ਲਓ ਸੋਹਣੇ ਘਰ ਦੀ ਦਾਤ ਪ੍ਰਾਪਤ ਹੋਈ ਹੈ ਤਾਂ ਸ਼ੁਕਰਾਨਾ ਕਰਨਾ ਚਾਹੀਦਾ ਮਹਾਰਾਜ ਦਾ। ਕਿਵੇਂ? ਉਹਦੇ ਬਾਰੇ ਕੀ ਹੈ ਸ਼ਬਦ? ਜਹ ਪ੍ਰਸਾਦ ਬਸਹਿ ਸੁਖ ਮੰਦਰ। 269 ਨੰਬਰ ਤੇ ਸੁਖਮਨੀ ਸਾਹਿਬ ਦੇ ਵਿੱਚ ਹੁੰਦਾ ਨਾ, ਤਿਸੈ ਧਿਆਏ ਸਦਾ ਮਨ ਅੰਦਰ। ਜਹ ਪ੍ਰਸਾਦ ਬਸੇ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਕਹਿੰਦੇ ਜਿਹਦੀ ਕਿਰਪਾ ਦੇ ਨਾਲ ਤੈਨੂੰ ਇਹ ਸੋਹਣਾ ਘਰ ਪ੍ਰਾਪਤ ਹੋ ਗਿਆ ਹੈ, ਉਹਦਾ ਸ਼ੁਕਰਾਨਾ ਕਰਿਆ ਕਰ। ਜਿਨ੍ਹਾਂ ਦੇ ਸਿਰ ਤੇ ਛੱਤ ਹੈ ਨਹੀਂ, ਉਹਨਾਂ ਨੂੰ ਵੇਖ ਕੇ ਯਾਦ ਕਰਿਆ ਕਰ ਪਰਮੇਸ਼ਰ ਨੂੰ, ਹੰਕਾਰ ਨਾ ਕਰਿਆ ਕਰ। 32 ਨੰਬਰ ਹੈ, ਗੁਰਬਾਣੀ ਸਿਖਾਉਣ ਦੀ ਸੇਵਾ ਕਰਨ ਸਮੇਂ ਕੀ ਕਰਨਾ ਚਾਹੀਦਾ? ਭਾਈ ਗੁਰਦਾਸ ਜੀ ਦੀ ਵਾਰ ਹੈ। ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏ ਕਾ। ਭਾਈ ਗੁਰਦਾਸ ਜੀ ਕੀ ਕਹਿੰਦੇ ਹੈ 42 ਨੰਬਰ ਵਾਰ ਦੇ ਵਿੱਚ, ਕਵਿਤ 673, ਕਹਿੰਦੇ ਜਿਵੇਂ ਸੱਤ ਮੰਦਰ ਸਿਉਣੇ ਦੇ ਉਸਾਰ ਕੇ, ਸੱਤ ਮੰਦਰ ਸਿਉਣੇ ਦੇ ਉਸਾਰ ਕੇ ਤੇ ਉਹ ਪੁੰਨ ਕਰਦੇ ਨੇ, ਦਾਨ ਕਰਦੇ ਨੇ, ਪੁੰਨ ਕਰਦੇ ਨੇ, ਇੰਨਾ ਫਲ ਹੈ। ਕਹਿੰਦੇ ਜੇ ਇੱਕ ਸਿੱਖ ਨੂੰ ਇੱਕ ਸ਼ਬਦ ਸਿਖਾ ਦੇਵੇ ਤਾਂ, ਇੱਕ ਸ਼ਬਦ, ਇੰਨਾ ਮਹੱਤਵ ਹੈ ਬਾਣੀ ਸਿਖਾਉਣ ਦਾ। ਤੇ ਦੂਸਰਾ ਸਵਾਲ ਹੈ 33 ਨੰਬਰ, ਕਿਸੇ ਨਾਲ ਧੋਖਾ ਕਰਨ ਸਮੇਂ ਕਈ ਵਾਰੀ ਮਨ 'ਚ ਹੁੰਦਾ ਨਾ ਵੀ ਇਹਦੇ ਨਾਲ ਧੋਖਾ ਕਰ ਲਈਏ, ਤਾਂ ਉਦੋਂ ਸ਼ਬਦ ਯਾਦ ਕਰ ਲੈਣਾ ਚਾਹੀਦਾ ਗੁਰਬਾਣੀ ਦਾ। ਕੀ ਕਹਿ ਰਹੇ ਆ ਸਤਿਗੁਰੂ ਪਾਤਸ਼ਾਹ? ਕਹਿੰਦੇ ਹਰ ਬਿਸਰਤ ਸਦਾ ਖੁਆਰੀ, ਤਾਕੋ ਧੋਖਾ ਕਹਾ ਵਿਆਪੈ ਜਾ ਕੋ ਓਟ ਤੁਹਾਰੀ। 711 ਨੰਬਰ ਪੰਜਵੇਂ ਪਾਤਸ਼ਾਹ ਦਾ ਸ਼ਬਦ ਹੈ ਇਹ।
ਇਹ ਸ਼ਬਦ ਯਾਦ ਕਰ ਲੈਣਾ ਚਾਹੀਦਾ ਹੈ। ਮਨ 'ਚ ਕਈ ਵਾਰੀ ਕਿਸੇ ਨਾਲ ਠੱਗੀ ਬੰਦਾ ਕਰਨ ਲੱਗਦਾ, ਧੋਖਾ ਕਰਦਾ ਜਾਂ ਕਿਸੇ ਨਾਲ, ਉਦੋਂ ਗੁਰੂ ਦਾ ਬਚਨ ਹੀ ਯਾਦ ਕਰ ਲੈਣਾ ਚਾਹੀਦਾ ਵੀ ਗੁਰੂ ਦਾ ਤਾਂ ਇਹ ਬਚਨ ਹੈ ਵੀ ਕਿਸੇ ਦੇ ਨਾਲ ਧੋਖਾ ਨਹੀਂ ਕਰਨਾ। ਫਿਰ 34 ਨੰਬਰ ਹੈ ਸੇਵਾ ਕਰਨ ਸਮੇਂ। ਜਿਵੇਂ ਸੇਵਾ ਆਪਾਂ ਗੁਰੂ ਘਰੇ ਕਰਦੇ ਹਾਂ, ਕਿਤੇ ਵੀ ਸੇਵਾ ਕਰਦੇ ਹਾਂ, ਜਿਹਦੀ ਸੇਵਾ ਕਹਿੰਦੇ ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਕਰਨੀ ਹੈ, ਕੋਈ ਨਿਸ਼ਕਾਮ ਸੇਵਾ ਕਰਨੀ ਹੈ, ਮਨ 'ਚ ਇੱਛਾ ਰੱਖ ਕੇ ਨਹੀਂ, ਇਹ ਨਹੀਂ ਵੀ ਮੇਰੀ ਆਹ ਮਹਾਰਾਜ ਮੇਰੀ ਆਹ ਸ਼ਰਤ ਪੂਰੀ ਕਰ, ਮੈਂ 11 ਦਿਨ ਤੇਰੇ ਨਿਸ਼ਾਨ ਸਾਹਿਬ ਦਾ ਇਸ਼ਨਾਨ ਕਰਾਵਾਂ, ਮੇਰੀ ਆਹ ਸ਼ਰਤ ਪੂਰੀ ਕਰ ਫਿਰ ਮੈਂ ਆਹ ਕਰੂੰਗਾ। ਯਾਨੀ ਕਿ ਉਹਦਾ ਇੱਕ ਸ਼ਰਤ ਹੋ ਗਈ ਨਾ ਮਹਾਰਾਜ ਨੂੰ, ਨਹੀਂ ਕਰੇਗਾ ਤਾਂ ਨਹੀਂ ਕਰਦਾ, ਮੇਰਾ ਕੰਮ ਹੋਊਗਾ ਤਾਂ ਫਿਰ ਸੇਵਾ ਕਰਨੀ, ਐਵੇਂ ਥੋੜ੍ਹਾ ਕਰਨੀ, ਇੰਨਾ ਟਾਈਮ ਕਿੱਥੇ ਹੈ। ਕੋਈ ਵੀ ਮਨ ਦੇ ਵਿੱਚ ਫੁਰਨਾ ਨਹੀਂ ਹੋਣਾ ਚਾਹੀਦਾ, ਕੋਈ ਆਸ ਨਹੀਂ, ਬਿਨਾਂ ਆਸ ਰੱਖੇ ਤੋਂ ਸੇਵਾ ਕਰਨੀ, ਉਹ ਸੇਵਾ ਸਫਲ, ਉਹਨੂੰ ਪਰਮਾਤਮਾ ਪ੍ਰਾਪਤ ਹੁੰਦਾ ਹੈ। ਫਿਰ 35 ਨੰਬਰ ਹੈ ਦਸਵੰਧ ਕੱਢਣ ਸਮੇਂ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹੋ ਪਛਾਣਹਿ ਸੇ। ਕਹਿੰਦੇ ਮਿਹਨਤ ਕਰ, ਘਾਲ ਦਾ ਮਤਲਬ ਮਿਹਨਤ, ਮਿਹਨਤ ਕਰ ਤੇ ਮਿਹਨਤ ਕਰਕੇ ਕਹਿੰਦੇ ਉਹਦੇ ਵਿੱਚੋਂ ਕੁਛ ਹੱਥ ਨਾ ਫਿਰ ਜਿਹੜੀ ਦਸਾਂ ਨੌਹਾਂ ਦੀ ਕਿਰਤ ਕਮਾਈ ਕੀਤੀ ਹੈ ਉਹਦੇ ਵਿੱਚੋਂ ਫਿਰ ਕਿਸੇ ਨੂੰ ਵੀ ਲੋੜਵੰਦ ਨੂੰ ਦਸਵੰਧ ਕੱਢ ਉਹਦਾ, ਜਿਹੜਾ ਲੋੜਵੰਦ ਹੈ, ਜ਼ਰੂਰਤ ਹੈ ਜਿਹਨੂੰ, ਉਹਦੇ ਤੇ ਉਹ ਖਰਚ ਦਸਵੰਧ 1245 ਅੰਗ ਦੇ ਉੱਤੇ ਹੈ, ਪਹਿਲੇ ਪਾਤਸ਼ਾਹ ਦਾ ਹੁਕਮ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਕੁਤਾਹੀਆਂ ਹੋਈਆਂ ਨੇ, ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣ ਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।